ਪਿਆ ਕਰੋ।
ਪੱਕ ਚੁੱਕੀ ਕੰਨ ਤੋਂ।
ਮੇਰੀ ਗੱਲ ਸੁਣ। ਫੁਰਤੀ ਫੁਰਤੀ ਹੋ, ਜਿੰਨਾ ਜਵਾਨ ਆ, ਘਿਓ ਖਾਇਆ ਕਰ। ਅੱਧਾ ਗਲਾਸ ਰੋਜ਼ ਦਾ ਘਿਓ ਦਾ ਪੀਤਾ, ਤਿੰਨ ਚਾਰ ਕੇਲੇ ਖਾਧੇ, ਦੁੱਧ
ਉਹ ਪ੍ਰਸ਼ਾਦ ਖਾ ਕੇ ਕਹਿਣ ਡਿਆ ਵੀ ਔਖਾ ਹੋ ਗਿਆ।
ਸੁੱਤਾ ਉੱਠੂਗਾ ਤੇ ਤਾਂ ਹੀ ਆ। ਇਹ ਜਿਹੜੇ ਇਹਨਾਂ ਦਾ ਦਾਦਾ ਜੀ ਸੀ ਨਾ, ਉਹਦੇ ਕੋਲ ਤਾਂ ਨਹੀਂ ਜਾਂਦੇ, ਵੇਖ ਲੈਂਦੇ ਸੀ ਵੀ ਉਹ ਬੈਠੇ ਤੇ ਨਹੀਂ ਬਾਹਰ। ਜੇ ਉਹ ਬੈਠੇ ਤੇ ਪਿੱਛੋਂ ਦੀ ਕੰਧਾਂ ਟੱਪ ਜਾਂਦੇ, ਬੰਦਾ ਕੰਮ ਦੱਸ ਦੇਣਾ ਕੋਈ ਨਾ ਕੋਈ।
ਇੱਕੇ ਘਰ ਰੋਟੀਆਂ ਜੇ ਅਸੀਂ ਜਾਣਾ, ਜਿੱਧਰ ਜਾਣਾ ਉੱਧਰ ਹੀ ਸਾਰੇ ਇਕੱਠੇ ਹੋ ਜਾਣਾ, ਉੱਥੇ ਰੋਟੀਆਂ ਪੱਕ ਜਾਣੀਆਂ।
ਨਹੀਂ, ਬੜਾ ਕਰਮਾਂ ਵਾਲਾ ਵੀ ਇਹ ਤੁਹਾਡੀ ਵਡਿਆਈ ਆ ਵੀ ਬਜ਼ੁਰਗ ਰੱਖਦੇ ਆ ਘਰ ਨੂੰ ਇਕੱਠਿਆਂ। ਆਊਗੀ ਤੁਹਾਡੀ ਫੋਟੋ।
ਜਿਹੜੀਆਂ ਦਰਾਣੀ ਜਠਾਣੀ ਆ ਨਾ, ਭਰਾਵਾਂ ਤੇ ਕੋਈ ਵੰਡਣਾ ਹੋਊ।
ਆ ਦਰਾਣੀ ਜਠਾਣੀ ਨੇ ਕੀ ਵੰਡਣਾ? ਇੱਕੇ ਵਧੀਆ ਰਹਿਣਾ ਚਾਹੀਦਾ। ਵੈਸੇ ਨਹੀਂ ਇੰਨਾ ਕਰਦੀਆਂ,
ਜੇ ਇੱਕੇ ਥਾਂ ਬੈਠੀਆਂ ਹੋਣ ਨਾ, ਇੱਕੇ ਥਾਂ ਖਾਂਦੀਆਂ ਹੋਣ, ਤੇ ਭਰਾਵਾਂ ਆਪੇ ਸਹਿਮਤ ਹੋ ਜਾਣਾ। ਤੇ ਆਂਹਦਾ ਵੀ ਆਹ ਫੁਲਕਾਰੀਆਂ ਤੁਸੀਂ ਕੱਢੀਆਂ, ਮੈਂ ਕਿਹਾ ਮੈਂ ਕੱਢੀਆਂ ਨਹੀਂ। ਆਹ ਚੁੰਨੀਆਂ ਜ਼ਰੂਰ ਕੱਢੀਆਂ, ਫੁਲਕਾਰੀ ਟਾਂਕੇ ਦੀਆਂ ਨਹੀਂ ਹੁੰਦੀਆਂ?
ਹਾਂਜੀ, ਹਾਂਜੀ।
ਬੜੀਆਂ ਕੱਢੀਆਂ ਮੈਂ ਆਪਣੀਆਂ ਹੀ ਤਿੰਨ ਚਾਰ ਮਾਂ।
ਗੱਲ ਬੀਜੀ ਪਤਾ ਕੀ ਆ, ਬਜ਼ੁਰਗ ਬਹੁਤ ਨੇ, ਬਜ਼ੁਰਗਾਂ ਦਾ ਘਾਟਾ ਨਹੀਂ, ਪਰ ਜਿਹੜੀਆਂ ਗੱਲਾਂ ਤੁਸੀਂ ਕਰਦੇ ਜੇ ਨਾ, ਇਹ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਪੁੱਛਦਾ, ਇਹ ਗੱਲਾਂ ਹਰ ਬੰਦੇ ਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਦਾ। ਹੁਣ ਤੇ ਗੈਸਾਂ ਤੇ ਰੋਟੀਆਂ ਪਕਾਉਣੀਆਂ ਔਖੀਆਂ ਹੋਈਆਂ। ਪੁਰਾਣੀਆਂ ਜਨਾਨੀਆਂ ਗੋਹੇ ਇਕੱਠੇ ਕਰਨੇ, ਫਿਰ ਪਾਥੀਆਂ ਪੱਥਣੀਆਂ ਤੇ ਆ ਮੈਂ ਆਪ ਪਹਾੜੀ ਕਿੱਕਰਾਂ ਦੇ ਬਾਲਣ ਟੁੱਕ ਟੁੱਕ ਕੇ ਤੇ ਫਿਰ ਰੋਟੀ ਮਿਲਣੀ। ਤੇ
ਰੋਟੀਆਂ
ਕਿਸੇ ਦਿਨ ਬਹਿ ਕੇ ਜਿਹੜੀਆਂ ਤੁਹਾਡੀਆਂ ਗੱਲਾਂ ਨਾ, ਤੁਹਾਡੀਆਂ ਗੱਲਾਂ ਚੋਂ ਬੱਚੇ ਮੈਂ ਕਹਿੰਦਾ ਕੁਝ ਸਿੱਖਣ।
ਇਹ ਮੈਨੂੰ ਆਂਹਦੇ ਹੁੰਦੇ, ਹੁਣ ਤੂੰ ਰੱਖ ਕੇ ਵੇਖ ਤੇਰੇ ਸਿਰ ਤੋਂ। ਮੈਂ ਕਿਹਾ ਰੋਟੀਆਂ ਢੋਈਆਂ ਨਾ, ਪਰ ਰੋਟੀ ਨੂੰ ਹੱਥ ਨਹੀਂ ਪਾਇਆ। ਸਿਰ ਤੇ ਰੋਟੀਆਂ ਰੱਖ ਲੈਣੀਆਂ ਤੇ ਇੱਕ ਹੱਥ ਦੋ ਫੜ ਲੈਣਾ।
ਮੈਂ ਵੀ ਜੀ ਵਾਕਿਆ ਹੀ ਵੇਖਿਆ।
ਚੁੱਪ ਕਰਕੇ ਤੁਰੇ ਜਾਣਾ ਸਿੱਧੇ।
ਖਾ ਲਓਗੇ।
ਵਾਂਢੇ ਜਾਂ ਕਈ ਆਉਣਗੇ ਨਾ, ਢਿੱਡ 'ਚ ਭਾਵੇਂ ਭੁੱਖ ਲੱਗੀ ਹੋਵੇ, ਕਦੀ ਬਹਿ ਜਾ, ਕਦੀ ਚੱਲੇ ਆ, ਕਦੀ ਬਹਿ ਜਾ। ਮੈਂ ਆਖੂੰ ਜੇ ਜਾਣਾ ਤੇ ਤੁਰ ਪੋ, ਬਹਿਣਾ ਤੇ ਬਹਿ ਜਾ। ਮੈਨੂੰ ਆਂਹਦੇ ਹੁੰਦੇ, ਜਿਹਨੇ ਨਾ ਜਾਣਾ ਉਹ ਤਾਂ ਵੀ ਤੋਰ ਦੇਣਾ। ਫਿਰ ਮੈਂ ਕਿਹਾ ਉਹ ਚਲੋ ਚਲੋ ਕਿਉਂ ਕਰਦਾ, ਬਹਿ ਜੇ ਚੁੱਪ ਕਰ।
ਆ ਬਹਿ ਜਾ ਫਿਰ 10 ਮਿੰਟ ਅਗਲਾ।
ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਤੇ ਅੱਜ ਕਾਫੀ ਦਿਨਾਂ ਬਾਅਦ ਸਾਡੇ ਬੀਜੀ ਜਿਹੜੇ, ਉਹਨਾਂ ਨਾਲ ਮੈਨੂੰ ਮਿਲਣ ਦਾ ਮੌਕਾ ਮਿਲਿਆ। ਕੰਮਾਂ ਕਾਰਾਂ ਜ਼ਿੰਦਗੀ ਦੇ ਵਿੱਚ ਕਈ ਵਾਰੀ ਟਾਈਮ ਹੀ ਨਹੀਂ ਮਿਲਦਾ। ਤੇ ਅੱਜ ਮੈਂ ਨਵੇਂ ਘਰ ਨੂੰ ਬਣਾਉਣ ਵਾਸਤੇ ਉਹਦਾ ਨੀਂਹ ਪੱਥਰ ਰਖਾਉਣਾ ਸੀ ਤੇ ਮੈਂ ਫਿਰ ਬੀਜੀ ਉਹਨਾਂ ਨੂੰ ਸਪੈਸ਼ਲ ਕਿਹਾ ਕਿ ਤੁਸੀਂ ਆਓ ਮੇਰੇ ਘਰ ਤੇ ਜਿਹੜੀ ਨਵੀਂ ਜਗ੍ਹਾ ਬਣਾਉਣੀ ਉਹਦੀ ਤੁਸੀਂ ਨੀਂਹ ਰੱਖ ਕੇ ਜਾਓ। ਤੇ ਉਹ ਆਏ ਮੇਰੇ ਘਰ ਤੇ ਉੱਥੇ ਹਾਸੇ ਠੱਠੇ ਦੀਆਂ ਛੋਟੀਆਂ ਮੋਟੀਆਂ ਗੱਲਾਂ ਕਰਦੇ ਰਹੇ ਤੇ ਉਹਨਾਂ ਨਾਲ ਅੱਜ ਦੀ ਉਹ ਜਿਹੜੀ ਮੈਂ ਤੁਹਾਡੇ ਨਾਲ ਪਾਉਣਾ ਸਾਂਝ। ਤੇ ਆਓ ਬੀਜੀ ਨਾਲ ਕਰਦੇ ਆਂ ਗੱਲਾਂ ਬਾਤਾਂ ਤੇ ਨਾਲੇ ਸੁਣਦੇ ਆਂ ਉਹਨਾਂ ਦੇ ਵਿਚਾਰ।
ਸਾਡੇ ਉਦਣ ਨਾ ਵਧਾ ਕੇ ਦਿਮਾਗ ਹੀ ਨਹੀਂ ਕੰਮ ਕੀਤਾ, ਅੱਡੇ ਤੇ ਲੈ ਗਏ ਬਣਾ ਕੇ। ਆਂਹਦੇ ਕਿੰਨਾ ਕੁ? ਮੈਂ ਕਿਹਾ ਇੰਨਾ ਕੁ ਨਾ ਹੈਗਾ ਸੀ ਸਟੀਲ ਦਾ ਬਣਿਆ। ਮੈਂ ਕਿਹਾ ਇਹਦੇ ਚ ਗਰਮ ਰਹਿੰਦਾ ਤੇ ਇੰਨਾ ਕੁ ਰਵਿੰਦਰ ਬਣਾ ਦੇ, ਚੱਲ ਅੱਡਾ ਵਾ ਉੱਥੇ ਵੰਡੇ ਵੰਡਿਆ ਉਹ ਉੱਥੇ ਨਹੀਂ ਵੰਡ ਕੇ ਆਏ, ਘਰ ਨੂੰ ਚੁੱਕ ਕੇ ਲੈ ਆਏ।
ਵੰਡਿਆ ਜਾਂਦਾ।
ਮੈਂ ਰਵਿੰਦਰ ਨੂੰ ਆਂਹਦੀ ਆ ਵੀ ਤੂੰ ਖਾਣਾ? ਮੈਂ ਕਿਹਾ ਨਾ ਨਾ, ਰੱਬ ਰੱਬ ਦਾ ਨਾਮ।
ਵੀ ਉਹ ਪੁਰਾਣੀ ਕਹਾਵਤ ਫਿਰ ਹੋ ਗਈ ਨਾ ਸਹੀ, ਆਂਹਦੇ ਖੋਤੇ ਨੂੰ ਘਿਓ ਦਿੱਤਾ ਹੁੰਦਾ, ਮੇਰੇ ਕੰਨ ਪੱਟੀ ਜਾਂਦੇ ਆ। ਚੁੱਕੀ ਮਾੜੀ ਜਿਹੀ ਪੱਗ ਚੁੱਕੀ, ਪੱਗ ਚੁੱਕੀ, ਪੱਗ ਚੁੱਕੀ ਕੰਨ ਤੋਂ।
ਪੀਆ ਕਰੋ। ਮੇਰੀ ਗੱਲ ਸੁਣ। ਫੁਰਤੀ ਫੁਰਤੀ ਹੋ, ਜਿੰਨਾ ਜਵਾਨ ਆ, ਘਿਓ ਖਾਇਆ ਕਰ। ਅੱਧਾ ਗਲਾਸ ਰੋਜ਼ ਦਾ ਘਿਓ ਦਾ ਪੀਤਾ, ਤਿੰਨ ਚਾਰ ਕੇਲੇ ਖਾਧੇ, ਦੁੱਧ
ਉਹ ਪ੍ਰਸ਼ਾਦ ਖਾ ਕੇ ਕਹਿਣ ਡਿਆ ਵੀ ਔਖਾ ਹੋ ਗਿਆ।
ਸੁੱਤਾ ਉੱਠੂਗਾ ਤੇ ਤਾਂ ਹੀ ਆ।
ਔਖਾ ਕਾਹਦੇ ਤੋਂ ਹੋਣਾ? ਕਹੀ ਫੜ ਕੇ ਹੱਥਾਂ ਪੱਧਰਾ ਕਰ, ਆਪੇ ਭੱਜ ਜਾਣਾ। ਕੰਮ ਨਹੀਂ ਨਾ ਕਰਦੇ।
ਇਹ ਕੀ ਕਹਿਤਾ?
ਇਹਨਾਂ ਨੂੰ ਡੰਡੇ ਨਹੀਂ ਵੱਜਦੇ, ਮੇਰੇ ਵਰਗੀ ਮਾਂ ਹੋਵੇ ਤਾਂ ਡਾਹ ਦੇ।
ਮਾਰੇ, ਸੁਣ ਲਾ।
ਡਾਵੇ।
ਨਾ, ਨਾ, ਮੇਰੇ ਕੋਲ ਜਿਹੜਾ ਆ ਗਿਆ ਨਾ, ਮੈਂ ਵਿਹਲਾ ਨਹੀਂ ਉਹਨੂੰ ਬਹਿਣ ਦਿੰਦੀ। ਆਪਣੇ ਮੁੰਡੇ ਦਾ ਨਹੀਂ ਨਾ।
ਇਹ ਜਿਹੜੇ ਇਹਨਾਂ ਦਾ ਦਾਦਾ ਜੀ ਸੀ ਨਾ, ਉਹਦੇ ਕੋਲ ਤਾਂ ਨਹੀਂ ਜਾਂਦੇ, ਵੇਖ ਲੈਂਦੇ ਸੀ ਵੀ ਉਹ ਬੈਠੇ ਤੇ ਨਹੀਂ ਬਾਹਰ। ਜੇ ਉਹ ਬੈਠੇ ਤੇ ਪਿੱਛੋਂ ਦੀ ਕੰਧਾਂ ਟੱਪ ਜਾਂਦੇ, ਬੰਦਾ ਕੰਮ ਦੱਸ ਦੇਣਾ ਕੋਈ ਨਾ ਕੋਈ।
ਉਹ ਤਾਂ ਕੰਮ ਕਰੀਏ ਨਾ, ਜਿਹੜਾ ਰਾਣੇ ਤੋਂ ਛੋਟਾ ਗਿਆ ਨਾ ਬਾਹਰ, ਉਹਨੇ ਇੰਨਾ ਕੰਮ ਕੀਤਾ ਇੱਥੇ ਵੀ। ਉਹਦੀ ਅਸੀਂ ਕਈ ਵਾਰਾਂ ਕਰਨਾ, ਤੇਰੀ ਲੋਹੇ ਦੀ ਹੱਡੀ 'ਚ ਨਹੀਂ।
ਅੱਛਾ।
ਉਹਨੇ ਬਾਹਰ ਜਾ ਕੇ ਵੀ, ਹੁਣ ਵੱਡਾ ਗਿਆ ਸੀ ਨਾ ਪਹਿਲਾਂ, ਅਜੇ ਸਾਡਾ ਪਰਿਵਾਰ ਇਕੱਠਾ, 40 ਸਾਲ ਹੋ ਗਏ ਵੱਡੇ ਨੂੰ ਵਿਆਹੇ ਨੂੰ।
ਅੱਛਾ।
ਪਰ ਅਜੇ ਤੱਕ ਇਕੱਠੇ ਆ।
ਹਾਂ, ਚਲੋ ਮਿਹਰ ਮਹਾਰਾਜ ਦੀ।
ਉਹ ਵੀ ਤਿੰਨੇ ਭਰਾ ਇਕੱਠੇ, ਚੌਥਾ ਵੀ ਨਾਲ ਜਾਵੇ ਤੇ ਜੇ ਇੱਕੇ ਥਾਂ ਨਾ ਕੋਈ ਵੰਡ ਵੰਡਾਈ ਉੱਥੇ ਹੋਈ ਹੈ ਤੇ ਨਾ ਇੱਥੇ।
ਇੱਥੇ ਹੋਈ।
ਇੱਕੇ ਘਰ ਰੋਟੀਆਂ, ਜੇ ਅਸੀਂ ਜਾਣਾ, ਜਿੱਧਰ ਜਾਣਾ ਉੱਧਰ ਹੀ ਸਾਰੇ ਇਕੱਠੇ ਹੋ ਜਾਣਾ, ਉੱਥੇ ਰੋਟੀਆਂ ਪੱਕ ਜਾਣੀਆਂ।
ਨਹੀਂ, ਬੜਾ ਕਰਮਾਂ ਵਾਲਾ ਵੀ ਇਹ ਤੁਹਾਡੀ ਵਡਿਆਈ ਆ ਵੀ ਬਜ਼ੁਰਗ ਰੱਖਦੇ ਆ ਘਰ ਨੂੰ ਇਕੱਠਿਆਂ।
ਜਦੋਂ ਤੂੰ ਕੋਈ ਬੰਦੇ ਜਿਹੜਾ ਮੈਂ ਨਹੀਂ ਆ ਸੁੱਖ ਗਿਆ ਨਾ, ਸੁੱਖੀ ਪ੍ਰਧਾਨ।
ਹਾਂ ਹਾਂ।
ਇੱਕ ਉਹ ਡੇਅਰੀ ਵਾਲਾ ਜਿਹੜਾ ਗੋਰਾ।
ਹਾਂ ਹਾਂ।
ਆਂਹਦੇ ਵੀ ਮੰਨ ਗਏ ਆ ਚਾਚੀ, ਮੰਨ ਗਏ ਤੁਹਾਡੇ ਪਰਿਵਾਰ। ਜਸਪਾਲ ਕੋਲ ਜਾੜ ਚ ਗਿਆ ਤੇ ਆਂਹਦਾ ਜਾੜ ਚ ਆਪਾਂ ਕੀ ਆ, ਇੱਥੇ ਤੇ ਖੋਤੇ ਹੀ ਆ। ਤੇ ਤੂੰ ਇਸ ਤਰ੍ਹਾਂ ਕਰ, ਸਵੇਰੇ ਘਰ ਆਈਂ ਐਤਵਾਰ ਆ, ਉੱਥੇ ਛੁੱਟੀ।
ਵੀ ਜੀ ਦੁੱਧਾਂ ਦੇ ਬੁੱਧਾਂ ਹੁੰਦੀਆਂ, ਰਾਜਵੀਰ ਵੀ ਸੀ ਸਿਆਣਾ ਨਾ, ਉਹ ਵੀ ਮੁੰਡਾ ਬਹੁਤ ਸਿਆਣਾ।
ਬਹੁਤ, ਬਹੁਤ।
ਹਾਂ, ਅਸੀਂ ਇਕੱਠੇ ਪੜ੍ਹਦੇ ਰਹੇ, ਮੇਰੇ ਤੋਂ ਇੱਕ ਸਾਲ ਅੱਗੇ ਹੁੰਦੇ ਸੀ। ਤੇ ਗੱਲ ਤੇ ਇਹ ਆ ਵੀ ਪਰਿਵਾਰ ਨੂੰ ਕੋਈ ਤੁਸੀਂ ਰੱਖਿਆ ਇਕੱਠਿਆਂ, ਕੁਝ ਉਹਨਾਂ ਰੱਖਿਆ। ਹਾਂ, ਤੇ
ਹੁਣ ਮਿੰਟਾਂ ਮਿੰਟਾਂ ਕਰ ਦੇਣਾ ਨਾ।
ਹਾਂ। ਤੇ ਉਹ ਨਿਆਣਿਆਂ ਨੇ ਫਿਰ ਖੜਨਾ ਕਿ ਆ ਕੇ ਖਾ ਪੀ
ਆਪੇ।
ਜਾਇਓ ਨਾ ਭਾਊ ਅਜੇ। ਹੈਂ? ਠੀਕ ਜੋਗੀ ਆ, ਮੈਂ ਕਿਹਾ ਜਾਇਓ ਨਾ ਜੇ ਕੁਝ।
ਅਰਪਣ ਵਿਪਨ।
ਆਪੇ ਆਉਣਗੇ ਨਾ ਇੱਧਰ, ਨਾਲ ਵੇਖ ਜਾਣ, ਨਾਲ ਖਾ ਲੈਣਾ, ਘਰ ਨੂੰ ਨਹੀਂ ਖੜਨਾ। ਆਉਣਗੇ ਸ਼ਾਮਾਂ ਨੂੰ।
ਆਹੋ, ਆ ਜਾਣਾ।
ਨਾਲੇ ਵੇਖ ਜਾਣਗੇ।
ਭਾਜੀ ਸੰਦਾਨਾ ਇਹ ਵੀ ਅੰਦਰ ਆਏ ਤੇ ਸਾਡੀ ਫੋਟੋ ਨਾ ਜੇ।
ਕੋਈ ਨਹੀਂ, ਫੋਟੋ ਆ ਜੂਗੀ ਤੇ ਸਾਰੀ ਦੁਨੀਆ 'ਚ ਜਾਊਗੀ ਤੁਹਾਡੀ ਫੋਟੋ।
ਸਾਰੀਆਂ ਜਿਹੜੀਆਂ ਦਰਾਣੀ ਜਠਾਣੀ ਆ ਨਾ, ਭਰਾਵਾਂ ਤੇ ਕੋਈ ਵੰਡੜਾ ਹੋਊ।
ਆ ਦਰਾਣੀ ਜਠਾਣੀ ਨੇ ਕੀ ਵੰਡਣਾ? ਇੱਕੇ ਵਧੀਆ ਰਹਿਣਾ ਚਾਹੀਦਾ।
ਕੁਛ ਨਹੀਂ ਵੰਡਣਾ।
ਇੰਨਾ ਕਰਦੀਆਂ, ਲੜੀਆਂ ਲੜੀਆਂ ਕਦੀ।
ਜੇ ਇੱਕੇ ਥਾਂ ਬੈਠੀਆਂ ਹੋਣ ਨਾ, ਇੱਕੇ ਥਾਂ ਖਾਂਦੀਆਂ ਹੋਣ, ਤੇ ਭਰਾਵਾਂ ਆਪੇ ਸਹਿਮਤ ਹੋ ਜਾਣਾ।
ਭਰਾਵਾਂ ਦਾ ਚੱਲਦਾ ਰਹਿੰਦਾ, ਤੂੰ ਮੈਂ ਚੱਲੀ ਜਾਵੇ।
ਕਦੀ ਤੂੰ ਤੂੰ ਹੋ ਗਿਆ, ਕਦੀ ਇਹ ਫੇਰ ਚੰਗੇ ਭਲੇ ਹੋ ਗਏ।
ਉਹ ਜਨਾਨੀ ਦਾ ਪਾਗਲ ਜਿਹੜੀ ਭਰਾਵਾਂ ਨੂੰ ਤੂੰ ਕਰਦੀ ਆ, ਭਰਾਵਾਂ ਨੂੰ। ਇਹ ਜਨਾਨੀ ਦਾ ਵੱਸ ਹੁੰਦਾ ਸਭ ਕੁਛ। ਭਰਾ ਨਹੀਂ, ਭਰਾਵਾਂ ਦੀ ਭਰਾਵਾਂ ਨੂੰ ਦੁਖਦੀ ਨਹੀਂ, ਜਨਾਨੀਆਂ ਦੀ ਮੁੜ ਕੇ ਦੁਖਦੀ ਆ ਨਾ।
ਤੇ ਜਦੋਂ ਬੁੜੀਆਂ ਦੀ ਤੇ ਦੁਖੂ।
ਆਹੋ। ਤੇ ਇਹਨਾਂ ਉਹ ਤੇ ਫੇਰ ਉਹਨਾਂ ਦੇ ਖੂਨ ਦੇ ਰਿਸ਼ਤੇ ਦੇ ਫੇਰ ਇੱਕੋ
ਕਹਿੰਦੇ ਤੂੰ ਅੱਜ ਵੀ ਮੇਰੀ ਉਹ
ਮੈਂ ਪਤਾ ਕੀ ਆ, ਇਹ ਅੱਜ ਤੁਹਾਨੂੰ ਲੱਗਦਾ ਵਾ, ਪਰ ਇਹ ਉਹ ਯਾਦਗਾਰ ਆ ਜਿਹੜੀ ਅੱਜ ਤੋਂ 10 ਸਾਲ ਬਾਅਦ ਤੁਸੀਂ ਵੇਖੋਗੇ ਨਾ, ਫੇਰ ਤੁਸੀਂ ਕਹਿਣਾ ਵੀ ਚੰਗਾ ਕੀਤਾ ਇਹ ਬਣਾਈ ਸੀ। ਹੈਂ?
ਅੱਗੇ ਰਾਣਾ ਆਉਂਦਾ, ਤੂੰ ਉਹਦੇ ਨਾਲ ਗੱਲਾਂ ਕਰੀ ਜਾਂਦੀ ਹੁੰਦੀ ਨਾ, ਇਹ ਤੇਰੀ ਸਾਰੇ ਵਰਲਡ ਚ ਚੱਲ ਜਾਣੀ।
ਤੇ ਬੀਜੀ, ਮੈਨੂੰ ਇਹ ਦੱਸੋ ਵੀ ਵਰਲਡ 'ਚ ਜਾਵੇ, ਕੋਈ ਮਾੜੀ ਗੱਲ ਥੋੜਾ ਜਾਣੀ।
ਮੈਂ ਕਿਹਾ ਜਾਂਦਾ ਹੀ ਕਿਹੜਾ ਮਾੜਾ।
ਹੈਂ? ਅਸੀਂ ਕਿਸੇ ਦੀ ਚੁਗਲੀ ਨਹੀਂ ਕਰਦੇ।
ਪਿਛਲੀਆਂ ਹੀ ਪੁੱਛਣ ਡੈ ਪਿਆ ਮੈਨੂੰ ਵੀ ਪਿੱਛੇ ਰਿਵਾਜ ਕੀ ਹੁੰਦਾ ਏ। ਮੈਂ ਕਿਹਾ ਚੰਦ, ਜਿਹੜੇ ਪਿਛਲੇ ਰਿਵਾਜ ਸੀ ਨਾ, ਬਹੁਤ ਵਧੀਆ। ਲੋਕਾਂ ਨੇ, ਮੈਂ ਕਿਹਾ, ਤੇ ਮੋਹ ਸੀ। ਮੈਂ ਕਿਹਾ ਮਕਈਆਂ ਕੁੱਟਣੀਆਂ, ਖੱਗੇ ਲੈ ਜਾਣੇ, ਧੁੱਪੇ ਲੈ ਜਾਣੇ।
ਹਾਂ ਹਾਂ।
ਤੇ ਮਕਈਆਂ ਸਾਰੀ ਦਿਹਾੜੀ ਬੀਬੀਆਂ ਨੇ ਕਰਦੀਆਂ ਸਰ ਜਾਣੀਆਂ ਤੇ ਆਖਣਾ ਬਾਲਣ ਬਣ ਜੂ। ਮਾੜੀਆਂ ਨੇ। ਹੁਣ ਉਹਨਾਂ ਨੂੰ ਆਖਾਂ ਤੂੰ ਖੱਗੇ ਨੂੰ ਹੱਥ ਲਾ, ਕੋਈ ਲਾਊਗੀ? ਕਦੀ ਨਾ ਲਾਊ। ਤੇ ਆਂਹਦਾ ਵੀ ਆਹ ਫੁਲਕਾਰੀਆਂ ਤੁਸੀਂ ਕੱਢੀਆਂ, ਮੈਂ ਕਿਹਾ ਮੈਂ ਕੱਢੀਆਂ ਨਹੀਂ। ਆਹ ਚੁੰਨੀਆਂ ਜ਼ਰੂਰ ਕੱਢੀਆਂ, ਫੁਲਕਾਰੀ ਟਾਂਕੇ ਦੀਆਂ ਨਹੀਂ ਹੁੰਦੀਆਂ।
ਹਾਂਜੀ, ਹਾਂਜੀ।
ਬੜੀਆਂ ਕੱਢੀਆਂ ਮੈਂ ਆਪਣੀਆਂ ਹੀ ਤਿੰਨ ਚਾਰ ਮਾਂ।
ਗੱਲ ਬੀਜੀ ਪਤਾ ਕੀ ਆ, ਬਜ਼ੁਰਗ ਬਹੁਤ ਨੇ, ਬਜ਼ੁਰਗਾਂ ਦਾ ਘਾਟਾ ਨਹੀਂ, ਪਰ ਜਿਹੜੀਆਂ ਗੱਲਾਂ ਤੁਸੀਂ ਕਰਦੇ ਜੇ ਨਾ, ਇਹ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਪੁੱਛਦਾ, ਇਹ ਗੱਲਾਂ ਹਰ ਬੰਦੇ ਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਦਾ ਜੇ, ਕਿਉਂਕਿ ਪਰਿਵਾਰਾਂ ਦੀਆਂ ਬਰੀਕੀਆਂ, ਜਿਸ ਤਰ੍ਹਾਂ ਅਸੀਂ ਕਿਤੇ ਉਹ ਲੋਕ ਥੋੜਾ ਵੀ ਸਾਨੂੰ ਆਹ ਕਾਰਾਂ ਗੱਡੀਆਂ ਅੱਜ ਉੱਥੋਂ ਮਿਲ ਗਈਆਂ। ਸਾਡੇ ਬਜ਼ੁਰਗ ਤੇ ਜਿਹੜੇ ਸੀ ਉਹ ਪੈਦਲ ਹੀ ਤੁਰ ਤੁਰ ਕੇ ਤੇ ਵਿਚਾਰਿਆਂ ਨੇ, ਉਹਨਾਂ ਨੇ ਕਿਤੇ ਕਿਤੇ ਜਾਣਾ ਤੇ ਕਿਰਾਇਆ ਬਚਾਉਣਾ ਤੇ ਸ਼ਲਵਾਰਾਂ ਨੂੰ ਟਾਕੀਆਂ ਲੱਗੀਆਂ ਹੁੰਦੀਆਂ ਸੀ ਪੁਰਾਣੀਆਂ ਜਨਾਨੀਆਂ, ਉਹਨਾਂ ਕਿਰਸਾਂ ਕਰ ਕਰਕੇ।
ਸਾਡੀ ਨੇ ਕਰਨਾ, ਬੜਾ ਸੂਤ ਕਰਨਾ। ਉਹਦੀ ਮਰੀ ਤੋਂ ਮੈਂ ਨਾ, ਉਹਨੂੰ 20 ਸਾਲ ਮਰੀ ਨੂੰ ਹੋ ਗਏ। ਇੱਕ ਦਿਨ ਨਾ ਸੰਦੂਕ ਚ ਭਾਂਡੇ ਫੋਲਣ ਡਿਆ ਪਈ ਰਵਿੰਦਰ ਨੂੰ, ਮੈਂ ਕਿਹਾ ਦੇ ਹੀ ਨਹੀਂ ਸਾਰੇ ਕੱਢ ਕੇ।
ਅੰਦਰ ਵੀ ਮਾਰਨ ਵਾਲੇ ਨਾ।
ਭਾਂਡੇ ਲੱਭਣ ਡਿਆ ਪਈ ਤੇ ਤੋੜਾ ਸੰਦੂਕ ਚੋਂ ਨਿਕਲਿਆ।
ਆਹ ਮਾਰਨਾ।
ਖਾਕੀ ਸੂਤ ਦਾ। ਹੁਣ ਕੋਈ ਖੇਸ ਨਹੀਂ ਹੁੰਦਾ।
ਉਹ ਤਾਂ ਮਿਲਦਾ ਹੀ ਨਹੀਂ ਕਿਤੇ।
ਬੀਜੀ ਹੁਣ ਤੇ
ਲਵੇ, ਮੈਂ ਤੇ ਉਹ ਸਾਡੀ ਕੰਮ ਵਾਲੀ ਆਉਂਦੀ, ਉਹਨੂੰ ਚੁਕਾਤਾ। ਮੈਂ ਹੁਣ ਇਹਨੂੰ ਕਿੱਥੇ ਮਾਰਨਾ? ਲੈਂਦਾ ਤੇ ਹੈ ਨਹੀਂ ਪੈਸਾ।
ਹੁਣ ਕਿਤੇ ਨਹੀਂ ਆਉਂਦੇ।
ਨਹੀਂ ਹੁੰਦੇ, ਨਹੀਂ ਕਿਤੇ ਨਹੀਂ। ਅਸੀਂ ਤੇ ਕੰਡਿਆਲੇ ਖੱਪ ਖੂਪ ਕੇ ਨਾ ਨਹੁੰ ਸੱਸ ਆਂਹਦੀ ਢੱਠੇ ਚ ਪਾ, ਇੱਥੇ ਹੀ ਸੁੱਟ ਦੇਈਂ। ਮੈਂ ਕਿਹਾ ਉਹ ਸੁੱਟਣਾ ਨਾ।
ਤੁਸੀਂ ਕਾਹਦਾ ਸੁੱਟਣਾ, ਰੱਖ ਛੱਡ ਦਿਓ। ਇੱਧਰ ਹੁਸ਼ਿਆਰਪੁਰ ਲਿਆਉਂਦੇ ਜੋ।
ਐਡੀ ਦੂਰ ਪਾਏ।
ਬੀਜੀ ਮੈਨੂੰ ਇਹ ਦੱਸੋ, ਹੁਣ ਤੇ ਗੈਸਾਂ ਤੇ ਰੋਟੀਆਂ ਪਕਾਉਣੀਆਂ ਔਖੀਆਂ ਹੋਈਆਂ।
ਹਾਂ।
ਪੁਰਾਣੀਆਂ ਜਨਾਨੀਆਂ ਗੋਹੇ ਇਕੱਠੇ ਕਰਨੇ, ਫਿਰ ਪਾਥੀਆਂ ਪੱਥਣੀਆਂ ਤੇ ਆ ਮੈਂ ਆਪ ਪਹਾੜੀ ਕਿੱਕਰਾਂ ਦੇ ਬਾਲਣ ਟੁੱਕ ਟੁੱਕ ਕੇ ਤੇ ਫਿਰ ਰੋਟੀ ਮਿਲਣੀ।
ਮੈਂ ਤੇ ਰੋਟੀਆਂ ਨਾ ਗਿਣ ਕੇ ਲਾਓ ਜਿੰਨੀਆਂ ਕਿਸੇ ਨੇ ਖਾਣੀਆਂ।
ਉਦੋਂ ਹੀ ਤਵਾ ਧਰੀ ਰੱਖ ਲਈ।
20 ਬੰਦਿਆਂ ਦੀਆਂ ਮੈਂ ਆਪਣੇ ਹੱਥਾਂ ਨਾਲ ਰੋਟੀਆਂ ਕੱਲੀ ਨੇ ਪਕਾਉਣੀਆਂ ਚੁੱਲ੍ਹੇ ਤੇ। ਮੈਂ ਕਿਹਾ ਜੇ ਲੋਹ ਤੇ ਲਾਈ ਦੀਆਂ ਨਾ, ਉਹ ਸੜ ਜਾਂਦੇ ਆ, ਕੋਈ ਬਲ ਜਾਂਦੀ। ਚੁੱਲ੍ਹੇ ਤੇ ਰੋਟੀਆਂ ਨੂੰ ਦਾਗ ਨਾ ਲੱਗਣ। ਮੈਂ ਕਈ ਵਾਰਾਂ ਤੇ ਨਾ ਅੱਧੀਆਂ ਪਕਾ ਕੇ ਤੇ ਰੋਟੀ ਖਾਣ ਬਹਿ ਜਾਣਾ।
ਭੁੱਖ ਲੱਗਣੀ।
ਭੁੱਖ ਲੱਗੀ। ਫਿਰ ਉਹ ਲੈ ਕੇ ਜਾਣੀਆਂ ਹੁੰਦੀਆਂ। ਮੈਂ ਆਪਣੀ ਨੀ ਭੁੱਖ ਜਰੀ, ਆਪ ਖਾ ਕੇ ਹੀ ਤੁਰਨਾ ਘਰੋਂ। ਮੈਂ ਇੱਕ ਦਿਨ ਸੋਚਿਆ, ਸਾਰੀ ਰਾਤ ਸੋਚਦੀ ਰਹੀ ਵੀ ਇਹ ਰੋਜ਼ ਗਿਣਦੀ ਰੋਟੀਆਂ, ਤੇ ਉੱਥੇ ਲੀਕ ਕਿਉਂ ਨਾ ਬਾਲਾਂ।
ਅੱਛਾ।
ਉੱਥੇ ਮੈਂ ਨਾ ਦਾਤਰ ਹੀ ਲੈ ਕੇ ਇੰਨਾ ਕੁ ਲੀਕ ਵਾਲੀ। ਜਦੋਂ 20 ਬੰਦਿਆਂ ਦੇ ਉੱਥੇ 10-10 ਰੋਟੀਆਂ ਹੋ ਜਾਣੀਆਂ ਨਾ ਪੂਰੀਆਂ, ਉੱਥੇ ਬੰਦ ਕਰ ਦੇਣੀਆਂ। ਫਿਰ ਮੈਂ ਟੋਕਰੀ 'ਚ ਰੱਖਣ ਲੱਗ ਪੈਣਾ, ਭਾਂਡੇ ਰੱਖ।
ਸੁਣ ਲਓ ਬੀਜੀ ਦੀ ਸਕੀਮ।
ਮੈਂ ਕਿਹਾ ਹੱਥ ਸੜ ਜਾਂਦੇ ਰੋਟੀਆਂ ਗਿਣਦੇ। 10 ਬੰਦਿਆਂ ਦੇ ਥੱਲੇ ਚਾਟੀ ਲੱਗੀ ਹੋਣੀ, ਉੱਤੇ ਰੋਟੀਆਂ ਹੋਣੀਆਂ ਟੋਕਰੀ 'ਚ। ਇੰਨੀਆਂ ਇੰਨੀਆਂ ਰੋਟੀਆਂ 10।
ਰੋਟੀਆਂ ਬੀਜੀ ਗਿਣ ਕੇ ਹੁਣ ਹੀ ਖਾਣ ਦਾ ਰਿਵਾਜ ਆ। ਅਸੀਂ ਜਦੋਂ ਰੋਟੀਆਂ ਖਾਂਦੇ ਤੇ ਮੰਮੀ ਨੇ ਤੰਦੂਰ ਬਾਲਿਆ ਹੋਣਾ ਤੇ ਕੌਣ ਕਿੰਨੀਆਂ ਖਾ ਗਿਆ, ਕੋਈ ਗਿਣਤੀ ਥੋੜਾ ਰਹਿੰਦੀ ਹੁੰਦੀ ਸੀ।
ਦੋ ਚਾਦਰਾਂ ਲਈਆਂ ਘੁੰਡ, ਮੇਰੇ ਨੰਗੇ ਮੂੰਹ ਫੇਰੇ ਹੋਏ, 7 ਸਾਲ ਮੇਰੇ ਵਿਆਹ ਨੂੰ ਹੋ ਗਏ ਨੰਗੇ ਮੂੰਹ।
ਅੱਛਾ।
ਮੇਰੇ ਸਹੁਰੇ ਨੇ ਕਿਹਾ ਮੈਂ ਘੁੰਡ ਨਹੀਂ ਕਢਾਉਣਾ। ਚਾਦਰਾਂ ਦੋ ਲੈ ਗਿਆ। ਥੱਲੇ ਉਹਦੀ ਚੁੰਨੀ ਲੈਣੀ, ਉੱਤੋਂ ਦੀ ਚਾਦਰ ਲੈਣੀ।
ਖੁੱਲ੍ਹਾ ਲੀੜਾ ਲੈ ਕੇ ਫਿਰ ਬਾਹਰ।
ਕਿਸੇ ਵੱਲ ਵੇਖਣਾ ਨਹੀਂ ਤੁਰੇ ਜਾਂਦੇ ਕਿਤੇ, ਐਂ ਪਾਸਾ ਮੋੜ ਕੇ ਨਹੀਂ ਆਪਾਂ ਵੇਖਣਾ।
ਲੋਕੀ ਬੀਜੀ ਜੋ ਮਰਜ਼ੀ ਕਹੀ ਜਾਣ ਵੀ ਤੁਹਾਡੀਆਂ ਵਰਲਡ 'ਚ ਜਾਣੀਆਂ ਫੋਟੋਆਂ, ਚੰਗਾ ਵਾ ਬੀਜੀ ਸਾਡੇ ਮਸ਼ਹੂਰ ਹੋਣਗੇ ਸਾਰੇ। ਮੈਨੂੰ ਤੇ ਅੱਜ ਬੜੇ ਦਿਨਾਂ ਬਾਅਦ ਮੇਰਾ ਟਾਈਮ ਹੀ ਨਹੀਂ ਮਿਲਿਆ, ਦੁਬਾਰਾ ਗੱਲਾਂ ਕਰਨ ਦਾ ਮੌਕਾ ਮਿਲਿਆ। ਪਰ ਇਹ ਆ ਵੀ ਅੱਜ ਤੁਹਾਡੇ ਕੋਲ ਵੀ ਟਾਈਮ ਹੈ ਨਹੀਂ ਤੇ ਚਲੋ ਫਿਰ ਕਿਸੇ ਦਿਨ ਬਹਿ ਕੇ ਜਿਹੜੀਆਂ ਤੁਹਾਡੀਆਂ ਗੱਲਾਂ ਨਾ, ਤੁਹਾਡੀਆਂ ਗੱਲਾਂ ਚੋਂ ਬੱਚੇ ਮੈਂ ਕਹਿੰਦਾ ਕੁਝ ਸਿੱਖਣ।
ਇਹ ਮੈਨੂੰ ਆਂਹਦੇ ਹੁੰਦੇ, ਹੁਣ ਤੂੰ ਰੱਖ ਕੇ ਵੇਖ ਤੇਰੇ ਸਿਰ ਤੋਂ। ਮੈਂ ਕਿਹਾ ਰੋਟੀਆਂ ਢੋਈਆਂ ਨਾ, ਪਰ ਰੋਟੀ ਨੂੰ ਹੱਥ ਨਹੀਂ ਪਾਇਆ। ਸਿਰ ਤੇ ਰੋਟੀਆਂ ਰੱਖ ਲੈਣੀਆਂ ਤੇ ਇੱਕ ਹੱਥ ਡੋਲ ਫੜ ਲੈਣਾ।
ਮੈਂ ਵੀ ਜੀ ਵਾਕਿਆ ਹੀ ਵੇਖਿਆ।
ਚੁੱਪ ਕਰਕੇ ਤੁਰੇ ਜਾਣਾ ਸਿੱਧੇ। ਸਾਡੇ ਪਰੇ ਤਖਤਪੋਸ਼ ਹੁੰਦੇ ਸੀ ਨਾ ਉਦੋਂ ਪੁਰਾਣੇ।
ਹਾਂਜੀ।
ਉੱਥੇ ਬੰਦਿਆਂ ਬੈਠੇ ਹੋਣਾ, ਪਰ ਆਪਣੇ ਪੈਰਾਂ ਵੱਲ ਵੇਖਣਾ ਠਾਹ ਨੂੰ।
ਹਾਂ, ਨੀਵੀਂ ਪਾ ਕੇ ਜਾਣਾ।
ਤੇ ਉਹਨਾਂ ਤੋਂ ਮਗਰੋਂ ਕਰਨਾ, ਜੇ ਬੀਬੀ ਦੀਆਂ ਰੋਟੀਆਂ ਡਿੱਗ ਪੈਣ ਨਾ ਤੇ ਸਾਰੀਆਂ ਹੀ ਖਰਾਬ ਹੋ ਜਾਣ। ਤੇ ਮੈਂ ਕਿਹਾ ਇਹ ਬੀਬੀ ਦੀਆਂ ਰੋਟੀਆਂ ਨਹੀਂ ਡਿੱਗ ਸਕਦੀਆਂ, ਇਹਨਾਂ ਨੂੰ ਸੇਕ ਲੱਗੀ ਆ ਸਿਰ ਨਾਲ। ਹੈਂ, ਹੁਣ ਆ ਤੇ
ਬੜੀ ਬੀਜੀ ਇਹ ਵਧੀਆ ਤੁਸੀਂ ਚੀਜ਼ ਯਾਦ ਕਰਾਈ। ਮੈਂ ਵੇਖਿਆ ਜਦੋਂ ਰੋਟੀਆਂ ਸ਼ਾਹ ਵੇਲਾ ਜਾਂ ਭੱਤਾ ਲੈ ਕੇ ਜਨਾਨੀਆਂ ਜਾਂਦੀਆਂ ਸੀ ਨਾ, ਤੇ ਸਿਰਾਂ ਤੇ ਨਾਲ ਥੱਲੇ ਹੋਣਾ ਦਹੀਂ ਦੇ ਕੁੱਜਾ ਹੋਣਾ ਜਾਂ ਲੱਸੀ ਦਾ ਹੋਣਾ, ਉਹਦੇ ਉੱਤੇ ਰੋਟੀਆਂ ਹੋਣੀਆਂ ਤੇ ਐ ਮਜ਼ੇ ਨਾਲ ਤੁਰੀਆਂ ਜਾਣਾ, ਕੱਛੇ ਢੱਕ ਕੇ ਜਵਾਕ ਵੀ ਮਾਰਿਆ ਹੋਣਾ ਇੱਕ ਅੱਧਾ। ਤੇ
ਆ ਲੱਸੀ ਦੇ ਹੁਣ ਤੱਕ ਰਿੜਕਦੇ ਰਹਿਣ। ਹੁਣ ਆ ਸਾਡੀ ਵਹੁਟੀ ਜਦੋਂ ਨਹੀਂ ਨਾ, ਉਹ ਕੁੜੀ ਕੋਲ ਸਿੱਖ ਆਈ, ਮੇਰੀ ਵੱਡੀ ਆਪਣੀ ਨਨਾਣ ਕੋਲ। ਅਸੀਂ ਪੰਜਾਂ ਛੇਆਂ ਦਿਨਾਂ ਦਾ ਨਾ ਆਪਾਂ ਮਲਾਈ ਲਾ ਕੇ ਉਹ ਸਿਆਪੇ ਨੂੰ ਲੱਸੀ ਪੀਣ ਤੋਂ ਬੈਠੇ ਰਹੇ।
ਆਹੋ, ਰਿੜਕ ਲਿਆ ਕਰੀਏ ਉਹ।
ਤੇ ਮੈਂ ਕਿਹਾ ਮੈਂ ਲੱਸੀ ਪੀਣੀ ਆ, ਮੈਂ ਭਾਵੇਂ ਤੂੰ ਰਿੜਕ ਕੇ ਦੇ ਦੇ ਤੇ ਭਾਵੇਂ ਦਹੀਂ ਦੀ ਭਾਵੇਂ ਆਪਾਂ ਪੀਤੇ ਬਗੈਰ ਨਹੀਂ ਰਹਿ।
ਦੇ ਦੇ। ਉਹਨੇ ਲੱਸੀ ਬਿਨਾਂ ਥੋੜਾ ਹੁਣ ਗਰਮੀ ਦੇ ਵਿੱਚ ਸਰਦਾ।
ਗਰਮੀਆਂ ਸਾਰੀਆਂ।
ਲੱਸੀ ਦਹੀਂ ਬਿਨਾਂ।
ਹੁਣ ਲਵੇਰਾ ਘੱਟ ਹੋਇਆ ਤੇ।
ਚਲੋ ਬੀਜੀ, ਛੱਡ ਆਵਾਂ ਫਿਰ ਤੁਹਾਨੂੰ?
ਹਾਂ, ਚਲੋ।
ਤੇ ਰੋਟੀ ਦਾ ਦੱਸੋ ਮੈਨੂੰ ਪਹਿਲਾਂ, ਹੈਂ? ਖਾ ਲਓ ਇੱਕ ਅੱਧਾ ਫੁਲਕਾ।
ਨਾ, ਨਾ।
ਹੈਂ?
ਰੋਟੀ ਨਹੀਂ। ਹਾਂ।
ਮੁੜ ਕੇ ਨਾ ਆਖੋ ਮੈਨੂੰ ਰੋਟੀ ਨਹੀਂ ਪੁੱਛੀ।
ਨਾ, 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 ਇਹ ਗੱਲ ਨਹੀਂ ਮੈਂ ਆਂਹਦੀ, ਭਾਵੇਂ ਸਾਰੀ ਦਿਹਾੜੀ।
ਨਹੀਂ, ਇਹ ਸਾਰਾ ਕੁਝ ਤੁਹਾਡਾ ਹੀ ਆ।
ਮੇਰੀ ਤੇ ਰਾਣੇ ਰਾਣੇ ਦੀ ਆਦਤ ਹੈ, ਜੇ ਖਾਣੀ ਆ ਤੇ ਹਾਂ, ਨਹੀਂ ਤੇ ਨਾ।
ਆਪ ਜੇ ਖਾਣੀ ਤੇ ਫਿਰ ਖਾ ਲਓਗੇ।
ਵਾਂਢੇ ਜਾਂ ਕਈ ਆਉਣਗੇ ਨਾ, ਢਿੱਡ 'ਚ ਭਾਵੇਂ ਭੁੱਖ ਲੱਗੀ ਹੋਵੇ, ਕਦੀ ਬਹਿ ਜਾ, ਕਦੀ ਚੱਲੇ ਆ, ਕਦੀ ਬਹਿ ਜਾ। ਮੈਂ ਆਖੂੰ ਜੇ ਜਾਣਾ ਤੇ ਤੁਰ ਪੋ, ਬਹਿਣਾ ਤੇ ਬਹਿ ਜਾ। ਮੈਨੂੰ ਆਂਹਦੇ ਹੁੰਦੇ, ਜਿਹਨੇ ਨਾ ਜਾਣਾ ਉਹ ਤਾਂ ਵੀ ਤੋਰ ਦੇਣਾ। ਤੇ ਮੈਂ ਕਿਹਾ ਉਹ ਚਲੋ ਚਲੋ ਕਿਉਂ ਕਰਦਾ, ਬਹਿ ਜਾ ਚੁੱਪ ਕਰ।
ਆ ਬਹਿ ਜਾ ਫਿਰ 10 ਮਿੰਟ ਅਗਲਾ।
ਦੋਸਤੋ, ਇਹ ਸੀ ਬੀਜੀ ਹੁਣਾਂ ਨਾਲ ਸਧਾਰਨ ਦੀਆਂ ਗੱਲਾਂ, ਤੇ ਜਿਹਦੇ ਵਿੱਚ ਬਹੁਤ ਕੁਝ ਸੀ। ਪਰਿਵਾਰ ਦੇ ਵਿੱਚ ਬਹਿ ਕੇ ਅਸੀਂ ਜਿਹੜੀਆਂ ਉਹਨਾਂ ਦੇ ਨਾਲ ਗੱਲਾਂ ਬਾਤਾਂ, ਹਾਸੇ ਠੱਠੇ ਦੀਆਂ ਗੱਲਾਂ ਬਾਤਾਂ ਕੀਤੀਆਂ। ਇਹਨਾਂ ਗੱਲਾਂ ਦੇ ਵਿੱਚ ਪਿਆਰ ਘੁਲਿਆ ਸੀ, ਇਹਨਾਂ ਗੱਲਾਂ 'ਚ ਜ਼ਿੰਦਗੀ ਦੇ ਅਰਥ ਘੁਲੇ ਸੀ, ਇਹਨਾਂ ਗੱਲਾਂ 'ਚ ਬਹੁਤ ਸਾਰੇ ਹੋਰ ਵੀ ਛੋਟੇ ਛੋਟੇ ਜਿਹੜੇ ਅਸੀਂ ਕਹਿ ਸਕਦੇ ਹਾਂ ਜ਼ਿੰਦਗੀ ਦੇ ਰਹੱਸ ਸੀ, ਉਹ ਆਪਾਂ ਜਿਹੜੇ ਉਹ ਉਹਨਾਂ ਨੇ ਬੀਜੀ ਹੁਣਾਂ ਤੋਂ ਕਿ ਕਿਤਾਬ ਦੇ ਵਰਕਿਆਂ ਵਾਂਗੂ ਫੋਲੇ, ਜਾਣੇ, ਔਰ ਬੜੀਆਂ ਸੋਹਣੀਆਂ ਉਹਨਾਂ ਨੇ ਗੱਲਾਂ ਕੀਤੀਆਂ ਬਹਿ ਕੇ ਸਾਡੇ ਨਾਲ। ਤੇ ਇਹ ਸਾਂਝ ਮੇਰੀ ਜੇ ਚੰਗੀ ਲੱਗੇ ਤੇ ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।